ਪਤੀ ਨੂੰ ਮਾਰਨ ਵਾਲੀ ਰੁਪਿੰਦਰ ਬਾਰੇ ਨਵੇਂ-ਨਵੇਂ ਖੁਲਾਸੇ ਹੋ ਰਹੇ ਆ। ਭਾਵੇਂ ਰੁਪਿੰਦਰ ਹੁਣ ਜੇਲ੍ਹ ਦੇ ਵਿੱਚ ਆ, ਪਰ ਜਿਹੜੇ 6-7 ਸਾਲ ਕਨੇਡਾ ਰਹਿ ਕੇ ਆਈ ਆ, ਜਿਸ ਨੂੰ ਭੁਲੇਖੇ ਦੇ ਵਿੱਚ ਪਾ ਕੇ ਗੁਰਵਿੰਦਰ ਦੇ ਨਾਲ ਵਿਆਹ ਕਰਵਾ ਲਿਆ ਸੀ ਤੇ ਉਹ ਭਲਾ ਮਾਨਸ ਇਨਸਾਨ, ਉਹਨੇ ਪੁੱਛ ਪੜਤਾਲ ਨਹੀਂ ਕੀਤੀ ਤੇ ਇਸ ਘਟੀਆ ਕੁਲਹਿਣੀ ਦੇ ਚੱਕਰਾਂ ਦੇ ਵਿੱਚ ਪੈ ਗਿਆ ਵਿਚਾਰਾ ਤੇ ਆਪਣੀ ਜਾਨ ਉਹਨੂੰ ਗਵਾਉਣੀ ਪਈ। ਹੁਣ ਇਸ ਦੇ ਬਾਰੇ ਜਦੋਂ ਇਹਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਚੱਲੀਆਂ ਤੇ ਹੁਣ ਇਹਦੀਆਂ ਕਰਤੂਤਾਂ ਸਾਹਮਣੇ ਆ ਰਹੀਆਂ, ਜਿਨ੍ਹਾਂ ਕਰਤੂਤਾਂ ਬਾਰੇ ਹੋ ਸਕਦਾ ਕਿ ਇਹਦੇ ਮਾਂ-ਪਿਓ ਵੀ ਜਿਹੜੇ ਉਹ ਨਾ ਜਾਣਦੇ ਹੋਣ। ਸਭ ਤੋਂ ਵੱਡੀ ਗੱਲ, ਇਹ ਜਿਹੜੀ ਰੁਪਿੰਦਰ ਆ, ਇਹ 2017 ਦੇ ਵਿੱਚ ਕਨੇਡਾ ਗਈ ਸੀ ਤੇ 2023 ਦੇ ਵਿੱਚ ਜਦੋਂ ਵਿਆਹ ਕਰਵਾਉਣ ਆਈ, ਉਦੋਂ ਤੱਕ ਇਹ ਪੜ੍ਹਾਈ ਤੇ ਰਹੀ। ਇਹਨੇ ਕ੍ਰਿਮੀਨਲਿਜ਼ਮ ਦੀ ਪੜ੍ਹਾਈ ਕੀਤੀ, ਜਿਹਨੂੰ ਪੂਰਾ ਨਹੀਂ ਕਰ ਸਕੀ। ਤੇ ਜਿੱਥੇ ਕਰੋਨਾ ਕਾਲ ਤੋਂ ਬਾਅਦ ਬਹੁਤ ਸਾਰੇ ਵਿਦਿਆਰਥੀ ਜਿਹੜੇ ਗਏ ਸੀ ਉਹ ਪੱਕੇ ਹੋ ਗਏ, PR ਹੋ ਗਏ। ਇਹ ਘਟੀਆ ਔਰਤ, ਚਾਲਬਾਜ਼ ਔਰਤ ਉੱਥੇ ਚਾਲਾਂ ਚੱਲਦੀ ਰਹੀ। ਕਦੇ ਕਿਸੇ ਨੂੰ ਆਪਣਾ ਸ਼ਿਕਾਰ ਬਣਾ ਲਿਆ, ਕਦੇ ਕਿਸੇ ਨੂੰ ਆਪਣਾ ਸ਼ਿਕਾਰ ਬਣਾ ਲਿਆ ਤੇ ਇਹਦੇ ਤੋਂ ਕੁਝ ਵੀ ਨਹੀਂ ਹੋਇਆ। ਤੇ 24 ਦੇ ਵਿੱਚ ਜਾ ਕੇ ਗੁਰਵਿੰਦਰ ਤੋਂ 35 ਲੱਖ ਰੁਪਈਆ ਮੰਗਦੀ ਆ ਕਿ ਜੇ ਹੋਰ ਇੱਥੇ ਕਨੇਡਾ ਮੈਂ ਰਹਿਣਾ, ਹੋਰ ਮੇਰੇ ਕੋਲ ਕੋਈ ਜਿਹੜਾ ਰਾਹ ਨਹੀਂ ਬਚਦਾ, ਮੈਨੂੰ LMIA ਲੈਣੀ ਪੈਣੀ ਹੈ, ਉਸ ਲਈ 35 ਲੱਖ ਰੁਪਈਆ ਘੱਲ। ਜਿਹਦੀ ਆਪਣੇ ਦਿਲ ਦੇ ਵਿੱਚ ਖੁੰਦਸ ਰੱਖ ਕੇ ਇਹਨੇ ਮੌਤ ਦੇ ਘਾਟ ਗੁਰਵਿੰਦਰ ਸਿੰਘ ਨੂੰ ਉਤਾਰ ਦਿੱਤਾ। ਕੀ ਗੁੱਲ ਖੜਾਉਂਦੀ ਰਹੀ ਆ ਕਨੇਡਾ ਦੇ ਵਿੱਚ ਰਹਿ ਰਹਿ ਕੇ ਖਬਰਾਂ ਆ ਰਹੀਆਂ ਸੀ। ਪਹਿਲਾਂ ਇਹ ਖਬਰ ਆਈ ਕਿ ਜਿਹੜੀਆਂ ਉੱਥੇ ਇੱਕ ਡੇਟਿੰਗ ਐਪਸ ਆ, ਜਿਹਦੇ ਉੱਤੇ ਬਹੁਤ ਸਾਰੇ ਜਿਹੜੀਆਂ ਅੰਗਰੇਜ਼ਣਾਂ, ਜਿਨ੍ਹਾਂ ਦਾ ਕਲਚਰ ਹੀ ਹੋਰ ਆ, ਜਾਂ ਫਿਰ ਕਹਿ ਦਈਏ ਗਲਤ ਹੋ ਜਾਂਦੀਆਂ, ਜਿਹੜੀਆਂ ਆਪਣੇ ਸਰੀਰ ਨੂੰ ਵੇਚਦੀਆਂ, ਉਹ ਕੁੜੀਆਂ ਉਹਦੇ ਉੱਤੇ ਜਿਹੜੀਆਂ ਐਕਟਿਵ ਹੁੰਦੀਆਂ, ਤੇ ਉਹਨਾਂ ਦੇ ਵਿੱਚ ਕਨੇਡਾ ਦੇ ਮਸ਼ਹੂਰ ਪੱਤਰਕਾਰਾਂ ਨੇ ਇਹਦੇ ਜਿਹੜਾ ਸਬੂਤ ਰੱਖੇ ਸੀ ਕਿ ਰੁਪਿੰਦਰ ਉਹਨਾਂ ਦੇ ਉੱਤੇ ਐਕਟਿਵ ਰਹੀ ਆ, ਕਿਉਂਕਿ ਸਰੀਰ ਦੇ ਉੱਤੇ ਬਣੇ ਟੈਟੂ, ਉਹ ਵੀ ਉਹਨਾਂ ਅੰਗਾਂ ਤੇ ਬਣੇ ਟੈਟੂ, ਇਹ ਭਲੀ ਭਾਂਤੀ ਗਵਾਹੀ ਦਿੰਦੇ ਆ ਕਿ ਕਿਸ ਜਿਹੜੀ ਚਰਿੱਤਰ ਦੀ ਜਿਹੜੀ ਇਹ ਘਟੀਆ ਔਰਤ ਮਾਲਕ ਆ। ਤੇ ਹੁਣ ਤਾਂ ਸਭ ਦੇ ਸਾਹਮਣੇ ਹੀ ਆ ਗਿਆ, ਜਦੋਂ ਇਹਨੇ ਵਿਆਹ ਤੋਂ ਬਾਅਦ ਨਜਾਇਜ਼ ਰਿਸ਼ਤਾ ਰੱਖਿਆ, ਤੇ ਨਜਾਇਜ਼ ਰਿਸ਼ਤਾ ਹੀ ਨਹੀਂ ਰੱਖਿਆ, ਉਸ ਪ੍ਰੇਮੀ ਦੇ ਨਾਲ ਰਲ ਕੇ ਇੱਕ ਮਾਂ ਪਿਓ ਦਾ ਇਕਲੌਤਾ ਪੁੱਤਰ ਜਿਹੜਾ ਬੇਹੱਦ ਸ਼ਰੀਫ ਸੀ, ਕਦੇ ਕਿਤੇ ਉਸਨੇ ਕਦੇ ਕੁੱਤੇ ਦੇ ਵੀ ਸੋਟੀ ਨਹੀਂ ਮਾਰੀ ਸੀ, ਉਹਨੂੰ ਮੌਤ ਦੇ ਘਾਟ ਉਤਾਰਿਆ। ਹੁਣ ਇਹਦੀਆਂ ਸਾਰੀਆਂ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ।
ਕਨੇਡਾ ਦੇ ਵਿੱਚ ਕੀ ਕੁਝ ਗੁੱਲ ਖੜਾਉਂਦੀ ਰਹੀ ਆ, ਇਹ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਗਈਆਂ। ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਰੁਪਿੰਦਰ ਆ, ਇਹ ਇੱਥੋਂ ਪੰਜਾਬ ਦੇ ਵਿੱਚੋਂ, ਜਿੱਥੇ ਬਹੁਤ ਸਾਰੇ ਮਾਪੇ ਧੀਆਂ ਨੂੰ ਵਿਆਹ ਕੇ ਭੇਜਦੇ ਸੀ, ਇੱਕ ਪੰਜਾਬ ਦੇ ਵਿੱਚ ਰਿਵਾਜ ਸੀ ਕਿ ਜਿਹੜੀਆਂ ਮੁੰਡੇ ਵਾਲੇ ਖਰਚਾ ਕਰ ਦਿੰਦੇ ਸੀ, ਕੁੜੀ ਦੀ ਆਈਲਟਸ ਕੀਤੀ ਹੁੰਦੀ ਸੀ, ਮੁੰਡਾ ਬਾਹਰ ਬਾਹਰ ਜਾ ਵੜਦਾ ਸੀ ਤੇ ਕੁੜੀ ਦੇ ਮਾਪਿਓ ਦਾ ਜਿਹੜਾ ਉਹ ਖਰਚਾ ਬਚ ਜਾਂਦਾ ਸੀ, ਜਿਨ੍ਹਾਂ ਦੀਆਂ ਕੁੜੀਆਂ ਇੰਟੈਲੀਜੈਂਟ ਸੀ। ਰੁਪਿੰਦਰ ਨੂੰ ਉਹਦੇ ਮਾਪਿਓ ਨੇ ਵਿਆਹ ਨਹੀਂ ਕੀਤਾ। ਉਹਨਾਂ ਦੇ ਜਿਹੜੇ ਇਹਦੇ ਮਾਪਿਓ ਨੇ ਇਹਦਾ ਵਿਦੇਸ਼ ਜਾਣ ਲੱਗੀ ਦਾ ਵਿਆਹ ਇਸ ਕਰਕੇ ਨਹੀਂ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਇੱਕ ਰਿਵਾਜ ਸੀ, ਜੇਕਰ ਕੁੜੀ ਆਈਲਟਸ ਕਰ ਲੈਂਦੀ ਸੀ ਤੇ ਉਹਦਾ ਮੁੰਡੇ ਦੇ ਨਾਲ ਵਿਆਹ ਕੀਤਾ ਜਾਂਦਾ ਸੀ, ਮੁੰਡਾ ਖਰਚਾ ਕਰ ਦਿੰਦਾ ਸੀ, ਜਿਹਦੇ ਨਾਲ ਮੁੰਡਾ ਵੀ ਵਿਦੇਸ਼ ਚਲਾ ਜਾਂਦਾ ਸੀ ਤੇ ਕੁੜੀ ਦੇ ਪਰਿਵਾਰ ਦਾ ਖਰਚਾ ਵੀ ਬਚ ਜਾਂਦਾ ਸੀ। ਪਰ ਇਹਦੇ ਉੱਤੇ ਵਿਸ਼ਵਾਸ ਨਹੀਂ ਸੀ ਇਹਦੇ ਮਾਪਿਓ ਨੂੰ ਕਿ ਇਹ ਵਿਦੇਸ਼ ਜਾ ਕੇ ਮੁੰਡੇ ਨੂੰ ਸੱਦੂਗੀ। ਉਹ ਲਾਂਭੇ ਤੋਂ ਡਰਦੇ ਸੀ, ਪਰ ਇਹਨੇ ਘਟੀਆ ਔਰਤ ਨੇ ਉਹਨਾਂ ਨੂੰ ਲਾਂਭਾ ਹੀ ਦਵਾਤਾ, ਜਿਹੜਾ ਮਾਪਿਓ ਦਾ ਇਕਲੌਤਾ ਪੁੱਤਰ ਉਹਨੂੰ ਮੌਤ ਦੇ ਘਾਟ ਉਤਾਰ ਕੇ। ਹੁਣ ਦੱਸਦੇ ਆ ਕਿ ਕੈਨੇਡਾ 2017 ਦੇ ਵਿੱਚ ਗਈ। ਮਾਪਿਓ ਦੀ ਆਦਤ ਹੁੰਦੀ ਹੈ ਕਿ ਆਪਣੇ ਬੱਚੇ ਨੂੰ ਉਹ ਗਲਤ ਨਹੀਂ ਕਹਿੰਦੇ, ਤੇ ਰੁਪਿੰਦਰ ਦੇ ਜਿਹੜੇ ਸਕੇ ਸੰਬੰਧੀ, ਉਹਦੇ ਰਿਸ਼ਤੇਦਾਰ ਅੱਗੇ ਆ ਰਹੇ ਆ, ਉਹ ਕਹਿੰਦੇ ਕਿ ਸਾਡੀ ਕੁੜੀ ਸਕੂਲ ਤੱਕ ਬਹੁਤ ਲਾਇਕ ਸੀ, ਸਿਰ ਤੇ ਕੇਸਗੀ ਸਜਾਉਂਦੀ ਸੀ, ਸਕੂਲ ਜਾਂਦੀ ਸੀ, ਅਸੀਂ ਛੱਡ ਕੇ ਆਉਂਦੇ ਸੀ, ਅਸੀਂ ਲੈ ਕੇ ਆਉਂਦੇ ਸੀ, ਬੜੀ ਸਿਆਣੀ ਸੀ। ਪਰ ਜਿਹੜੇ ਕੈਨੇਡਾ ਦੇ ਜਿਹੜੇ ਇਹਦੇ ਬੈਚਮੇਟ ਸੀ, ਜਿਸ ਕਾਲਜ ਦੇ ਵਿੱਚ ਪੜ੍ਹਦੀ ਸੀ, ਜਿਹੜੀਆਂ ਕੁੜੀਆਂ, ਕਿਉਂਕਿ ਇਹੋ ਜਿਹੇ ਘਟੀਆ ਬੰਦਿਆਂ ਦੇ ਉੱਤੇ ਐਲੀਗੇਸ਼ਨ ਲਾਉਣ ਦੇ ਲਈ ਇਹ ਜਿਹਦੀ ਗੱਲ ਕਰਦਾ, ਅਗਲਾ ਆਪਦੇ ਆਪ ਨੂੰ ਗੰਦਾ ਨਹੀਂ ਕਰਦਾ। ਉਹ ਕੈਮਰੇ ਸਾਹਮਣੇ ਭਾਵੇਂ ਨਹੀਂ ਆਏ, ਪਰ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਆ ਜਿਹਦੇ ਉੱਤੇ ਭਾਵੇਂ ਤੁਸੀਂ ਆਪਣਾ ਚਿਹਰਾ ਮੋਹਰਾ ਨਾ ਵਿਖਾਓ, ਪਰ ਲਿਖ ਕੇ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ। ਜਿਵੇਂ ਪਿੱਛੇ ਜੇ ਵੀਰਿੰਦਰ ਕੌਰ ਦੇ ਬਾਰੇ ਪੰਜਾਬ ਦੇ ਮਸ਼ਹੂਰ ਵਕੀਲ ਜਿਹੜੇ ਸੰਦੀਪ ਸਿੰਘ ਮੱਲਣ ਆ, ਉਹਨਾਂ ਨੂੰ ਇੱਕ ਕਾਲ ਗਈ ਤੇ ਉਹਦੇ ਬਾਰੇ ਸਾਰਾ ਕੁਝ ਦੱਸਿਆ ਕਿ ਉਹਦਾ ਪਰਿਵਾਰ ਕਿਵੇਂ ਦਾ ਸੀ, ਉਹ ਖੁਦ ਕਿਹੋ ਜੀ ਸੀ। ਇਸੇ ਤਰੀਕੇ ਦੇ ਨਾਲ ਰੁਪਿੰਦਰ ਨੇ ਆਉਣ ਤੋਂ ਪਹਿਲਾਂ ਪੂਰੇ ਹੱਥਕੰਡੇ ਅਪਣਾਏ ਸੀ, ਫੇਰ ਹੀ ਇਹਨੇ ਇੰਡੀਆ 'ਚ ਵਿਆਹ ਕਰਾਇਆ ਸੀ ਚੱਜ ਦਾ ਘਰ ਵੇਖ ਕੇ।
ਇਹਨੇ ਪਹਿਲਾਂ ਕਹਿੰਦੇ ਕਿ ਕਨੇਡਾ ਦੇ ਵਿੱਚ ਵਿਆਹ ਕਰਵਾਇਆ ਸੀ ਤਾਂ ਕਿ ਪੱਕੀ ਹੋ ਸਕੇ, ਪਰ ਜਿਹੜਾ ਮੁੰਡਾ, ਜਿਵੇਂ ਆਂਹਦੇ ਆ ਕਿ ਚੋਰਾਂ ਨੂੰ ਮੋਰ ਪੈ ਜਾਂਦੇ ਆ, ਉਹ ਮੁੰਡਾ ਖੁਦ ਵੀ ਕੱਚਾ ਸੀ ਤੇ ਇਹਨੂੰ ਉਹਨੇ ਕੀ ਪੱਕਾ ਕਰਾਉਣਾ ਸੀ। ਇਸ ਕਰਕੇ ਉੱਥੇ ਵਿਆਹ ਕਰਾਉਣ ਨੂੰ ਲਿਵਿੰਗ ਚ ਰਹਿਣਾ ਕਹਿੰਦੇ ਆ, ਜਿਵੇਂ ਅੱਜ ਕੱਲ੍ਹ ਦੇ ਜਵਾਕ ਰਹਿੰਦੇ ਆ। ਵਿਆਹ ਭਾਵੇਂ ਇਹਨਾਂ ਦਾ ਨਹੀਂ ਹੋਇਆ ਸੀ, ਪਰ ਲਿਵਿੰਗ ਚ ਉਸ ਮੁੰਡੇ ਦੇ ਨਾਲ ਰਹਿੰਦੀ ਰਹੀ ਆ। ਇਸ ਕਰਕੇ ਜਦੋਂ ਇਹਨੂੰ ਪਤਾ ਲੱਗਾ ਕਿ ਮੁੰਡਾ ਵੀ ਕੱਚਾ, ਪੀਆਰ ਨਹੀਂਗਾ, ਫੇਰ ਇਹਨਾਂ ਦੇ ਵਿੱਚ ਆਪਸ ਵਿੱਚ ਡਿਸਪਿਊਟ ਪੈ ਗਿਆ ਤੇ ਫੇਰ ਇਹ ਅਲੱਗ-ਅਲੱਗ ਰਹਿਣ ਲੱਗ ਗਏ। ਹੁਣ ਵੀ ਜਦੋਂ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ, ਜਿਹੜਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਉਹਦਾ ਸਾਹਮਣੇ ਆ ਗਿਆ ਕਿ ਉਹ ਇਸ ਦੇ ਨਾਲ ਘਟੀਆ ਜਿਹੜਾ ਕੰਮ ਕੀਤਾ ਉਸ ਦੇ ਵਿੱਚ ਜਿਹੜਾ ਇਸ ਦਾ ਭਾਗੀਦਾਰ ਸੀ, ਪਰ ਇਹਦੀ ਫੋਨ ਤੇ ਜਿਹੜੀਆਂ ਚੈਟ ਵਗੈਰਾ ਫਰੋਲੀਆਂ, ਉਸ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਹਰਕਮਲਪ੍ਰੀਤ ਸਿੰਘ ਦੇ ਨਾਲ ਹੀ ਨਹੀਂ, ਦੋ ਤਿੰਨ ਹੋਰ ਮੁੰਡੇ ਸੀ ਜਿਨ੍ਹਾਂ ਦੇ ਨਾਲ ਇਹ ਜਿਹੜੀ ਰਿਲੇਸ਼ਨ ਦੇ ਵਿੱਚ ਸੀ। ਤੁਸੀਂ ਸੋਚੋ, ਵਿਆਹੀ ਹੋਈ ਔਰਤ ਦੋ ਤਿੰਨ ਹੋਰ ਜਾਣਿਆਂ ਦੇ ਨਾਲ ਰਿਲੇਸ਼ਨ ਰੱਖਣ ਦਾ, ਤੇ ਉਹ ਕਿਹੋ ਜਿਹੇ ਚਰਿੱਤਰ ਦੀ ਮਾਲਕ ਹੋਊਗੀ ਇਹ ਘਟੀਆ ਔਰਤ।